ਇਸ ਵੇਲੇ ਜੀ ਦੁਪਹਿਰ ਦਾ ਸਮੇਂ ਹੋ ਗਿਆ ਤੇ ਮੈਂ ਵਾਂ ਇਸ ਵੇਲੇ ਕੋਰੀਡੋਰ ਤੇ, 2 ਤੋਂ 2:30 ਦਾ ਸਮੇਂ ਹੋ ਗਿਆ। ਤੁਸੀਂ ਕੋਰੀਡੋਰ ਦੇਖ ਸਕਦੇ ਹੋ, ਇਸ ਵੇਲੇ ਸੁੰਨਸਾਨ ਪਿਆ। ਤੇ ਇਸ ਸਾਈਡ ਵੀ ਤੁਸੀਂ ਦੇਖ ਲਓ ਤੇ ਇਸ ਸਾਈਡ ਵੀ ਦੇਖ ਲਓ। ਤੇ ਆਸ-ਪਾਸ ਬਹੁਤ ਜ਼ਿਆਦਾ ਧੁੱਪ ਆ। ਕਈ ਥਾਵਾਂ ਤੇ ਕਣਕਾਂ ਵੱਢੀਆਂ ਜਾ ਰਹੀਆਂ ਤੇ ਕਈ ਥਾਵਾਂ ਤੇ ਵੱਢਣ ਵਾਲੀਆਂ। ਕੰਬਾਈਨ ਚੱਲ ਰਹੀ ਕਈ ਥਾਵਾਂ ਤੇ। ਤੇ ਮੈਂ ਕਿੱਥੇ ਜਾ ਰਿਹਾ, ਤੁਹਾਨੂੰ ਮੈਂ ਜਾ ਕੇ ਦੱਸਦਾ। ਫਿਲਹਾਲ ਤੁਸੀਂ ਵੀਡੀਓ ਵੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਤੇ ਇਸ ਵੇਲੇ ਮੈਂ ਕੋਰੀਡੋਰ ਰੋਡ ਤੇ। ਇਸ ਵੇਲੇ ਜੀ ਮੈਂ ਆ ਚੁੱਕਿਆ ਕੋਰੀਡੋਰ ਤੇ। ਕੋਰੀਡੋਰ ਤੇ ਕਹਿਣ ਦਾ ਮਤਲਬ ਕਿ ਕੱਚੀ ਧੂਸੀ ਬੰਨ੍ਹ ਵਾਲੇ ਬੰਨੇ, ਜਿੱਥੇ ਦਰਸ਼ਨ ਸਥਲ ਬਣਿਆ। ਇੱਥੇ ਦਰਸ਼ਨ ਸਥਲ ਬਣਿਆ ਤੇ ਇੱਥੇ ਪਿਛਲੇ ਕਾਫੀ ਲੰਬੇ ਸਮੇਂ ਤੋਂ ਦੂਰਬੀਨਾਂ ਲੱਗੀਆਂ ਸੀ, ਜੋ ਕਿ ਬਾਈਨੋਕੂਲਰ ਸੀ। ਬਾਈਨੋਕੂਲਰ ਇਸ ਵੇਲੇ ਜਿਹੜੇ ਚੁੱਕ ਦਿੱਤੇ ਗਏ ਆ। ਤੇ ਇਸ ਵੇਲੇ ਮੈਂ ਮੌਜੂਦ ਹਾਂ ਇੱਥੇ ਕੋਰੀਡੋਰ ਤੇ। ਕੱਚੀ ਧੂਸੀ ਇਸ ਵੇਲੇ ਖਾਲੀ ਆ, ਕਿਉਂਕਿ ਧੁੱਪ ਬਹੁਤ ਆ। ਤੇ ਤੁਸੀਂ ਦੇਖ ਸਕਦੇ ਹੋ ਇੱਕ ਚੀਜ਼ ਕਿ ਕਿੱਡਾ ਸਾਫ ਸੁਥਰਾ ਹੋ ਗਿਆ ਹੈ ਨਾ। ਤੇ ਦਰਸ਼ਨ ਸਥਲ ਅੱਜ ਦੇ ਦਿਨ ਖਾਲੀ ਆ, ਇਸ ਕਰਕੇ ਕਿ ਧੁੱਪ ਬਹੁਤ ਆ ਤੇ ਸੰਡੇ ਵਾਲੇ ਦਿਨ ਜ਼ਿਆਦਾ ਭਰਦਾ ਇੱਥੇ। ਤੇ ਅੱਜ ਦੇ ਦਿਨ LED ਵੀ ਬੰਦ ਪਈ ਆ। ਤੇ ਇਸ ਵੇਲੇ ਮੈਂ ਮੌਜੂਦ ਇੱਥੇ ਇਸ ਕਰਕੇ ਆਇਆ ਕਿ ਪਤਾ ਲੱਗਾ ਸੀ ਕਿ ਇੱਥੇ ਦੂਰਬੀਨਾਂ ਹੈ ਨਹੀਂ, ਕਿਉਂਕਿ ਪਿਛਲੇ ਸਾਲ, 2-3 ਸਾਲ ਤੋਂ ਇੱਥੇ ਦੂਰਬੀਨਾਂ ਲੱਗੀਆਂ ਸੀ, ਬਾਈਨੋਕੂਲਰ, ਜੋ ਕਿ ਸ਼ਰਧਾਲੂ ਜਿਹੜੇ ਆਉਂਦੇ ਇੱਥੇ ਬਿਨਾਂ ਪਾਸਪੋਰਟ, ਬਿਨਾਂ ਵੀਜ਼ੇ ਤੋਂ ਜਿਹੜੇ ਦਰਸ਼ਨ ਕਰਦੇ ਨੇ ਪਾਕਿਸਤਾਨ ਗੁਰਦੁਆਰਾ ਸਾਹਿਬ ਜੀ ਦੇ, ਤੇ ਇੱਥੇ ਦੂਰਬੀਨਾਂ ਲੱਗੀਆਂ ਹੁੰਦੀਆਂ ਤੇ ਦੂਰਬੀਨਾਂ ਹੈ ਨਹੀਂ। ਤੇ ਆਹ ਖਾਲੀ ਪਈ ਹੈ ਸਟੇਜ ਤੇ ਸਾਹਮਣੇ ਗੁਰਦੁਆਰਾ ਹੈ, ਜਿੱਥੇ ਲੋਕੀ ਦਰਸ਼ਨ ਕਰਦੇ ਆ ਆ ਕੇ। ਤੁਹਾਨੂੰ ਵੀ ਮੈਂ ਦਰਸ਼ਨ ਕਰਾ ਦੇਣਾ ਸਾਹਮਣੇ ਗੁਰਦੁਆਰਾ ਸਾਹਿਬ ਦੇ, ਤੁਸੀਂ ਵੀ ਦਰਸ਼ਨ ਕਰ ਸਕਦੇ ਹੋ। ਫਿਲਹਾਲ ਤੇ ਸਾਹਮਣੇ ਦਰਖਤ ਉੱਗ ਗਏ। ਇਸ ਵੇਲੇ ਮੈਂ ਤੁਹਾਨੂੰ ਦਰਸ਼ਨ ਕਰਾ ਰਿਹਾ ਗੁਰਦੁਆਰਾ ਸਾਹਿਬ ਦੇ, ਤੇ ਗੁਰਦੁਆਰਾ ਸਾਹਿਬ ਸ਼੍ਰੀ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ, ਜੋ ਕਿ ਪਾਕਿਸਤਾਨ ਵਿੱਚ ਆ। ਤੇ ਇਸ ਵੇਲੇ ਮੈਂ ਇੱਥੇ ਆ। ਤੇ ਤੁਸੀਂ ਇਸ ਸਾਈਡ ਦੇਖ ਸਕਦੇ ਹੋ, ਆਹ ਦੋ ਗੇਟ ਮੇਨ, ਪਾਕਿਸਤਾਨ ਦਾ ਤੇ ਇੰਡੀਆ ਦਾ। ਇੱਥੋਂ ਸ਼ਰਧਾਲੂ ਅੱਜ ਤੋਂ ਕੁਝ ਸਮੇਂ ਬਾਅਦ ਜਾਇਆ ਕਰਨਗੇ ਪਾਕਿਸਤਾਨ ਵਿੱਚ, ਇਸ ਰੋਡ ਥਾਣੀ ਹੋ ਕੇ। ਤੇ ਇਸ ਵੇਲੇ ਮੈਂ ਮੌਜੂਦ ਹਾਂ ਇੱਥੇ। ਤੇ ਇਸ ਸਾਈਡ ਇੱਥੇ ਦੂਰਬੀਨਾਂ ਲੱਗਦੀਆਂ, ਇਹ ਦੂਰਬੀਨਾਂ ਹੈ ਨਹੀਂ। ਤੇ ਦਰਸ਼ਨ ਸਥਲ ਖਾਲੀ ਪਿਆ ਪੂਰਾ ਤੇ ਪੂਰਾ। ਅਸਲ ਜੀ ਤੁਹਾਨੂੰ ਮੈਂ ਦੱਸ ਦਿੰਦਾ ਮੈਂ ਇੱਥੇ ਕਿਉਂ ਆਇਆ। ਮੈਂ ਇੱਥੇ ਕੋਰੀਡੋਰ ਤੇ ਇਸ ਕਰਕੇ ਆਇਆ ਕਿ ਇੱਥੇ ਲੱਗੀਆਂ ਸੀ ਦੂਰਬੀਨਾਂ, ਜੋ ਕਿ ਪਿਛਲੇ ਕਾਫੀ ਮਹੀਨਿਆਂ ਤੋਂ ਵਿੱਚ ਕਿ ਜਿਹੜੀਆਂ ਦੂਰਬੀਨਾਂ ਨਹੀਂ ਲੱਗ ਰਹੀਆਂ। ਸੰਗਤ ਉਸ ਤਰ੍ਹਾਂ ਹੀ ਦਰਸ਼ਨ ਕਰ ਰਹੀ ਹੈ ਗੁਰਦੁਆਰਾ ਸਾਹਿਬ ਦੇ। ਤੇ ਦੂਰਬੀਨਾਂ ਨੂੰ ਜਿਹੜੀਆਂ ਲੱਗੀਆਂ ਸੀ ਦੂਰਬੀਨਾਂ, ਉਹਨਾਂ ਦਾ ਸਿਸਟਮ ਇਸ ਤਰ੍ਹਾਂ ਦਾ ਹੈ ਕਿ ਦੋ ਕਰਮਚਾਰੀ ਰੱਖੇ ਗਏ, ਜਿਨ੍ਹਾਂ ਨੂੰ 10,000 ਸਮਥਿੰਗ ਕੁਛ ਸੈਲਰੀ ਮਿਲਦੀ ਸੀ, ਪਰ ਉਹਨਾਂ ਨੂੰ ਪਿਛਲੇ 4 ਮਹੀਨੇ ਤੋਂ ਤਨਖਾਹ ਨਹੀਂ ਮਿਲੀ ਤੇ ਹੁਣ ਦੂਰਬੀਨ ਇੱਥੇ ਨਹੀਂ ਲੱਗ ਰਹੀ ਤੇ ਉਹ ਬੰਦੇ ਵੀ ਨਹੀਂ ਆ ਰਹੇ ਤੇ ਉਹਨਾਂ ਨੂੰ ਪੈਸੇ ਵੀ ਨਹੀਂ ਮਿਲੇ ਹੈਗੇ। ਤੇ ਹੁਣ ਦੇਖਦੇ ਆ ਕਿ ਪੈਸੇ ਉਹਨਾਂ ਨੂੰ ਕਦੋਂ ਮਿਲਦੇ ਆ, ਕਦੋਂ ਦੂਰਬੀਨਾਂ ਇੱਥੇ ਲੱਗਦੀਆਂ ਨੇ। ਤੇ ਹਾਲਾਤ ਇੱਥੋਂ ਦੇ ਇਸ ਤਰ੍ਹਾਂ ਦੇ ਹੀ ਆ, 4-5 ਮਹੀਨੇ ਨਿਕਲਦੇ ਆ, ਉਸ ਤੋਂ ਬਾਅਦ ਫਿਰ ਇਸ ਤਰ੍ਹਾਂ ਦੇ ਹਾਲਾਤ ਹੋ ਜਾਂਦੇ ਆ।
ਕੋਈ ਪੱਕਾ ਸੋਰਸ ਹੈ ਨਹੀਂ ਉਹਨਾਂ ਦੇ ਤਨਖਾਹ ਦਾ ਕਿ ਉਹਨਾਂ ਨੂੰ ਹਰ ਵਾਰੀ ਹਰ ਮਹੀਨੇ ਤਨਖਾਹ ਮਿਲਦੀ ਰਹੇ। 4-4 ਮਹੀਨੇ ਨਿਕਲ ਜਾਂਦੇ, ਤਨਖਾਹ ਨਹੀਂ ਮਿਲਦੀ। ਤੇ ਹੁਣ ਸ਼ਰਧਾਲੂ ਜਿਹੜੇ ਆਉਂਦੇ ਆ, ਉਹ ਇੱਥੇ ਬਿਨਾਂ ਦੂਰਬੀਨ ਤੋਂ ਹੀ ਦਰਸ਼ਨ ਕਰਦੇ ਆ। ਪਰ ਗੁਰਦੁਆਰਾ ਜਿਹੜਾ ਸਾਹਿਬ ਆ, ਗੁਰਦੁਆਰਾ ਸਾਹਿਬ 4.5 ਕਿਲੋਮੀਟਰ ਦੀ ਦੂਰੀ ਤੇ ਆ। ਤੇ ਇਸ ਤਰ੍ਹਾਂ ਦੇ ਹਾਲਾਤ ਇੱਥੇ ਹੋਏ ਪਏ ਆ। ਤੇ ਅੱਜ ਦੀ ਤਰੀਕ 'ਚ ਹੈਗਾ ਆ, ਅੱਜ ਬੁੱਧਵਾਰ ਹੋ ਗਿਆ, 23 ਤਰੀਕ ਹੋ ਗਈ ਅੱਜ। ਤੇ ਸੰਗਤ ਆਈ ਦੀ ਉੱਥੇ, ਸੰਗਤ ਵੀ ਦੂਰਬੀਨ ਲੱਭ ਰਹੀ, ਪਰ ਸੰਗਤ ਨੂੰ ਵੀ ਦੂਰਬੀਨ ਨਹੀਂ ਲੱਭੀ, ਦੂਰਬੀਨ ਹੈ ਹੀ ਨਹੀਂ ਇੱਥੇ। ਤੇ ਇਹ ਹੈ ਜੀ ਆਪਣਾ ਗੁਰਦੁਆਰਾ ਸਾਹਿਬ, ਤੇ ਤੁਸੀਂ ਦੇਖ ਸਕਦੇ ਹੋ ਇਹਦਾ ਕੰਮ ਚੱਲ ਰਿਹਾ ਅਜੇ। ਇਹ ਗੁਰਦੁਆਰਾ ਸਾਹਿਬ ਹੈ ਜੀ ਸ਼ਹੀਦ ਬਾਬਾ ਸਿੱਧ ਸੋ ਰੰਧਾਵਾ ਗੁਰਦੁਆਰਾ ਕਰਤਾਰਪੁਰ ਸਾਹਿਬ ਕੋਰੀਡੋਰ ਟਰਸਟ ਆ, ਜਿਹੜੀ ਇੱਥੇ ਸੇਵਾ ਨਿਭਾ ਰਹੀ, ਸਾਰੀ ਟਰਸਟ ਬਣੀ ਦੀ ਆ, ਤੇ ਉਹਨਾਂ ਦੀ ਦੇਖ ਰੇਖ 'ਚ ਕੰਮ ਚੱਲ ਰਿਹਾ। ਇਸ ਵੇਲੇ ਜੀ ਅਸੀਂ ਪੁੱਜ ਗਏ ਹਾਂ ਪੁਰਾਣਾ ਬੱਸ ਸਟੈਂਡ 'ਚ ਤੇ ਪਹਿਲਗਾਮ 'ਚ ਹੋਏ ਅੱਤਵਾਦੀ ਹਮਲੇ ਦੇ ਦੌਰਾਨ ਜਿਹੜਾ ਕਿ ਅੱਜ ਕੈਂਡਲ ਮਾਰਚ ਕੱਢਿਆ ਜਾ ਰਿਹਾ। ਕੈਂਡਲ ਮਾਰਚ ਵੀ ਤੇ ਪੋਸਟਰ ਮਾਰਚ ਵੀ। ਤੇ ਤੁਸੀਂ ਦੇਖ ਸਕਦੇ ਹੋ ਕਿ ਪਾਕਿਸਤਾਨ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਤੇ ਨਾਅਰੇਬਾਜ਼ੀ ਕੀਤੀ ਜਾ ਰਹੀ ਪਾਕਿਸਤਾਨ ਖਿਲਾਫ। ਤੇ ਮੋਮਬੱਤੀਆਂ ਜਗਾਈਆਂ ਜਾ ਰਹੀਆਂ ਤੇ ਪਹਿਲਗਾਮ 'ਚ ਆਤੰਕਵਾਦੀ ਹਮਲੇ ਨੂੰ ਲੈ ਕੇ ਜਿਹੜੇ ਉੱਥੇ ਸ਼ਹੀਦ ਹੋਏ ਨੇ, ਜਿਨ੍ਹਾਂ ਲੋਕ ਮਾਸੂਮ ਜਿਹੜੇ ਮਾਰੇ ਗਏ, ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ। ਇਸ ਵੇਲੇ ਜੀ ਮੋਮਬੱਤੀਆਂ ਜਗਾਈਆਂ ਜਾ ਰਹੀਆਂ ਫਿਲਹਾਲ ਸਾਰਿਆਂ। ਭਾਜੀ ਪਿੱਛੇ ਆ ਜਾਓ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਭਾਜੀ ਪਿੱਛੇ ਆਓ, ਪਿੱਛੇ ਆਓ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਕਰੋ ਸਿਆਪਾ, ਹਾਏ ਹਾਏ! ਸਾਰੇ ਪਿੱਟੋ, ਹਾਏ ਹਾਏ!
ਇਸ ਵੇਲੇ ਜੀ ਆਪਣੇ ਪੱਤਰਕਾਰ ਸਾਥੀ ਸਾਰੇ ਲੱਗੇ ਨੇ ਆਪਣੇ ਤਿਆਰੀਆਂ ਕਰਨ ਤੇ ਬਾਈਟਾਂ ਹੋ ਰਹੀਆਂ। ਤੁਸੀਂ ਦੇਖ ਸਕਦੇ ਹੋ ਕੈਂਡਲ ਮਾਰਚ ਨਿਕਲ ਰਿਹਾ ਹੈ। ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਗੁਰਦੀਪ ਰੰਧਾਵਾ ਜੀ, ਉਹਨਾਂ ਵੱਲੋਂ ਇਹ ਕੈਂਡਲ ਮਾਰਚ ਕੱਢਿਆ ਜਾ ਰਿਹਾ। ਤੇ ਇਸ ਸਾਈਡ ਤੁਸੀਂ ਦੇਖੋ।
ਇਸ ਵੇਲੇ ਆਪਾਂ ਮੌਜੂਦ ਹਾਂ ਜੀ ਡੇਰਾ ਬਾਬਾ ਨਾਨਕ।